ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਪਲਕ ਝਪਕਦੇ ਹੀ ਲੁੱਟ ਦੀ ਵਾਰਦਾਤਾਂ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਕਿਸੇ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਹੁੰਦੀ। ਤਾਂ ਨਾ ਲੁਟੇਰੇ ਸੜਕ ਦੇਖਦੇ ਨੇ, ਨਾ ਲੁਟੇਰੇ ਗਲੀ ਦੇਖਦੇ ਨੇ, ਨਾ ਦਿਨ ਦੇਖਦੇ ਨੇ, ਨਾ ਰਾਤ ਦੇਖਦੇ ਨੇ। ਵੱਡੀ ਵਾਰਦਾਤਾਂ ਨੂੰ ਅੰਜਾਮ ਦੇ ਕੇ ਲੁਟੇਰੇ ਬੇਖੌਫ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਖੰਨਾ ਤੋਂ ਸਾਹਮਣੇ ਆਈਆਂ ਵਾ, ਜਿੱਥੇ ਇੱਕ ਮਹਿਲਾ ਦੇ ਹੱਥੋਂ ਪੈਸਿਆਂ ਵਾਲਾ ਲਿਫਾਫਾ ਖੋਹ ਕੇ ਲੁਟੇਰੇ ਫਰਾਰ ਹੁੰਦੇ ਦਿਖਾਈ ਦੇ ਰਹੇ ਨੇ ਤੇ ਮਹਿਲਾ ਉਹਨਾਂ ਦੇ ਪਿੱਛੇ ਚੀਕਾਂ ਮਾਰ ਕੇ ਭੱਜਦੀ ਹੋਈ ਨਜ਼ਰ ਆ ਰਹੀ ਹੈ, ਲੋਕਾਂ ਨੂੰ ਮਦਦ ਦੀ ਗੁਹਾਰ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ ਮਹਿਲਾ। ਤਾਂ ਲੁਟੇਰੇ ਮੋਟਰਸਾਈਕਲ ਤੇ ਫਰਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਵਾ। ਭਰੇ ਬਾਜ਼ਾਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਮਹਿਲਾ ਬੈਂਕ ਵਿੱਚੋਂ ਪੈਸੇ ਨਿਕਾਲ ਕੇ ਬਾਹਰ ਨਿਕਲਦੀ ਹੈ ਤਾਂ ਪਿੱਛੋਂ ਆ ਰਹੇ ਲੁਟੇਰੇ ਉਸ ਦੇ ਹੱਥੋਂ ਦੀ ਪੈਸਿਆਂ ਵਾਲਾ ਲਿਫਾਫਾ ਖੋਹ ਕੇ ਫਰਾਰ ਹੋ ਜਾਂਦੇ ਨੇ। ਤੇ ਲਿਫਾਫੇ ਦੇ ਵਿੱਚ ਮੋਬਾਈਲ ਵੀ ਦੱਸਿਆ ਜਾ ਰਿਹਾ ਕਿ ਮੋਬਾਈਲ ਵੀ ਪੈਸਿਆਂ ਵਾਲੇ ਲਿਫਾਫੇ ਦੇ ਵਿੱਚ ਸੀ, ਉਹ ਵੀ ਲੁਟੇਰੇ ਲੈ ਕੇ ਫਰਾਰ ਹੋ ਜਾਂਦੇ ਨੇ। ਮਹਿਲਾ ਲੁਟੇਰਿਆਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਚੀਕਾਂ ਮਾਰ ਕੇ ਲੋਕਾਂ ਨੂੰ ਮਦਦ ਦੀ ਗੁਹਾਰ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ। ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ, ਪੁਲਿਸ ਵੀ ਲੁਟੇਰਿਆਂ ਦਾ ਪਿੱਛਾ ਕਰਦੀ ਹੋਈ ਨਜ਼ਰ ਆਉਂਦੀ ਹੈ, ਪਰ ਲੁਟੇਰੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਮਹਿਲਾ ਦੇ ਪਿੱਛਾ ਕਰਨ ਦੇ ਬਾਵਜੂਦ ਲੁਟੇਰਿਆਂ ਦੀਆਂ ਇਹ ਸਾਰੀਆਂ ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋ ਛੋਟੀ ਉਮਰ ਦੇ ਜਵਾਕ ਮੋਟਰਸਾਈਕਲ ਤੇ ਸਵਾਰ ਹੋ ਕੇ ਮੌਕੇ ਤੋਂ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਭੱਜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮਹਿਲਾ ਉਹਨਾਂ ਦੇ ਪਿੱਛੇ ਭੱਜਦੀ ਹੋਈ ਨਜ਼ਰ ਆ ਰਹੀ ਹੈ, ਪਰ ਲੁਟੇਰੇ ਤੇਜ਼ ਗਤੀ ਦੇ ਨਾਲ ਮੋਟਰਸਾਈਕਲ ਨੂੰ ਭਜਾ ਕੇ ਮੌਕੇ ਤੋਂ ਭੱਜਣ ਵਿੱਚ ਕਾਮਯਾਬ ਹੋ ਜਾਂਦੇ ਨੇ। ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ। ਮਹਿਲਾ ਦੀ ਆਵਾਜ਼ ਸੁਣ ਕੇ ਪੁਲਿਸ ਨੇੜੇ ਖੜੀ ਪੁਲਿਸ ਮੌਕੇ ਤੇ ਪਹੁੰਚਦੀ ਹੈ, ਮੋਟਰਸਾਈਕਲ ਤੇ ਲੁਟੇਰਿਆਂ ਦਾ ਪਿੱਛਾ ਕਰਦੀ ਹੈ ਤੇ ਦੱਸਿਆ ਜਾ ਰਿਹਾ ਕਿ CCTV ਦੇ ਆਧਾਰ ਤੇ ਪੁਲਿਸ ਵੱਲੋਂ ਹੁਣ ਦੋ ਲੁਟੇਰਿਆਂ ਨੂੰ ਕਾਬੂ ਕੀਤਾ ਗਿਆ ਤੇ ਲੁੱਟ ਦੀ ਰਕਮ ਵੀ ਬਰਾਮਦ ਕਰ ਲਿੱਤੀ ਗਈ ਹੈ। ਤਾਂ ਤਸਵੀਰਾਂ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦੀਆਂ ਨੇ ਕਿ ਹੁਣ ਕਿਸੇ ਵੀ ਤਰ੍ਹਾਂ ਕੋਈ ਵੀ ਘਰ ਤੋਂ ਬਾਹਰ ਨਿਕਲਦਾ ਤਾਂ ਉਹ ਕੀ ਸੁਰੱਖਿਅਤ ਨਹੀਂ ਹੈ? ਲੁਟੇਰੇ ਬੇਖੌਫ ਹੋ ਕੇ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਤਾਂ ਘਰੋਂ ਬਾਹਰ ਨਿਕਲਣਾ ਵੀ ਲੋਕਾਂ ਦਾ ਔਖਾ ਹੋਇਆ ਹੋਇਆ। ਬੇਸ਼ੱਕ ਪੁਲਿਸ ਨੇ ਲੁਟੇਰਿਆਂ ਨੂੰ ਕਾਬੂ ਕਰਨ ਕੇ ਇਸ ਲੁੱਟ ਦੀ ਵਾਰਦਾਤ ਨੂੰ ਸੋਲਵ ਕਰਨ ਦਾ ਦਾਅਵਾ ਕੀਤਾ ਜਾ ਰਿਹਾ, ਪਰ ਅਗਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆਉਂਦੀਆਂ ਤਾਂ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਿਲ ਹੋ ਜਾਵੇਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੁਟੇਰੇ ਮੋਟਰਸਾਈਕਲ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੁੰਦੇ ਨੇ ਤੇ ਉਸ ਦੇ ਮਗਰ ਮਹਿਲਾ ਉਹਨਾਂ ਦੇ ਮਗਰ ਮਗਰ ਭੱਜਦੀ ਹੋਈ ਨਜ਼ਰ ਆ ਰਹੀ ਆ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਦੋ ਸਨੈਚਰ ਸੀਗੇ। 15 ਤਰੀਕ ਦੀ ਗੱਲ ਹੈ ਕਿ ਸਰੋਜ ਰਾਣੀ ਵਾਸੀ ਖੰਨੇ ਦੀ ਮਲੋਰ ਰੋਡ 'ਤੇ ਰਹਿਣ ਵਾਲੀ ਸੀਗੀ। ਇਹ ਕਰੀਬ 12:30 ਵਜੇ ਸਟੇਟ ਬੈਂਕ ਆਫ ਇੰਡੀਆ ਤੋਂ 20,000 ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਜਦੋਂ ਇਹ ਬਰਾੜ ਹਸਪੀਟਲ ਕੋਲ ਪਹੁੰਚੀ ਤਾਂ ਦੋ ਮੋਨਿਆਂ ਨੇ, ਮੁੰਡਿਆਂ ਨੇ, ਇਹਦੇ ਲੁਟੇਰਿਆਂ ਨੇ ਇਹਨਾਂ ਤੋਂ 20,000 ਰੁਪਈਆ, ਆਧਾਰ ਕਾਰਡ, ATM ਅਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ, ਜਿਸ 'ਤੇ ਅਸੀਂ ਮੁਕੱਦਮਾ ਨੰਬਰ 93 ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਉਕਤ ਦੋਨੋਂ ਦੋਸ਼ੀ ਲਖਵੀਰ ਸਿੰਘ ਉਰਫ ਲਾਲੀ, ਜੋ ਅਮਲੋਹ ਦਾ ਰਹਿਣ ਵਾਲਾ ਹੈ, ਦੂਜਾ ਗੁਰਜੰਟ ਸਿੰਘ ਉਰਫ ਬਚੀ, ਇਹ ਵੀ ਅਮਲੋਹ ਦਾ ਰਹਿਣ ਵਾਲਾ, ਦੁੱਲਾ ਸਿੰਘ ਵਾਲੇ ਦੋਨਾਂ ਦਾ ਇੱਕੋ ਪਿੰਡ ਹੈ, ਅਮਲੋਹ ਦੇ ਰਹਿਣ ਵਾਲੇ ਨੇ। ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ।
ਕੀ ਲੱਗਿਆ ਇਹਦਾ ਪਿਛੋਕੜ ਕੋਈ ਸਾਹਮਣੇ ਆਇਆ ਜੀ?
ਹਾਂ, ਉਹ ਵੀ ਇਹਦਾ ਵੈਰੀਫਾਈ ਕਰ ਰਹੇ ਹਾਂ, ਹੋਰ ਵੀ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਹੈ। ਪਹਿਲਾਂ ਵੀ ਇਹਨਾਂ ਨੇ ਕਈ ਵਾਰਦਾਤਾਂ ਕੀਤੀਆਂ ਨੇ।